ਮੇਰੀ ਗੱਲ ਸੁਣੋ।
ਗੱਲਾਂ ਹੀ ਕਰੀ ਜਾਂਦੀ ਉਹਦੇ ਨਾਲ, ਪਤਾ ਨਹੀਂ ਲੱਗਦਾ। ਮੈਂ ਬਾਹਰ ਆਵਾਂ, ਕੋਈ ਕੰਮ ਦੀ ਗੱਲ ਕਰਾਂ ਆ ਕੇ। ਚਮੜੀ ਉਸੇ ਨੂੰ ਪਤਾ ਹੀ ਨਹੀਂ ਲੱਗਦਾ ਇਹਨੂੰ ਕੁਝ ਵੀ। ਇੰਨੀਆਂ ਗੱਲਾਂ ਕਰਨੀਆਂ, ਹੱਦ ਹੀ ਹੋ ਗਈ ਹੈ।
ਉਹ ਮੰਮੀ, ਕੀ ਹੋ ਗਿਆ? ਕੀ ਬੋਲੀ ਜਾਂਦੇ ਜੇ?
ਤੂੰ ਹੁਣ ਗੱਲਾਂ ਹੀ ਕਰੀ ਜਾਂਦੀ, ਉਹਨਾਂ ਕੋਈ ਕੰਮ ਕਰਨਾ ਵੀ ਹੈਗਾ ਵਾ।
ਗੱਲਾਂ ਕੀਤੀਆਂ ਵਾ ਨਾ ਤੇ ਇਹ ਕੰਮ ਹੋਇਆ ਵਾ। ਇੰਨੇ ਸਾਲਾਂ ਤੋਂ ਤੁਹਾਡੇ ਤੋਂ ਤੇ ਹੋਇਆ ਨਹੀਂ। ਤੁਹਾਨੂੰ ਪਤਾ ਹੀ ਹੈ ਝਾਈ ਜੀ ਦਾ, ਉਹਨਾਂ ਨੂੰ ਪਿਆਰ ਪਿਆਰ ਨਾਲ ਹੀ ਕਰਾਉਣਾ ਪੈਂਦਾ। ਮਿੱਠੇ ਪੋਚੇ ਪਾਵਾਂਗੇ ਤੇ ਕੰਮ ਹੋਣਾ। ਇਸ ਤਰ੍ਹਾਂ ਤੁਹਾਡੇ ਵਾਂਗੂ ਕਰਨ ਲੱਗ ਪਏ ਨਾ ਤੇ ਵਾਪਸ ਹੀ ਨਾ ਲੈ ਲੈ ਕਿਤੇ।
ਤੇ ਕਿੱਥੇ ਗੋਲਡੀ? ਹੁਣ ਸੱਦ ਤੇ ਕਰ ਕਰਾ ਕੰਮ।
ਉਹੀ ਕਰਨ ਚੱਲੀ ਆ, ਸਬਰ ਰੱਖੋ, ਸਬਰ ਰੱਖੋ। ਉਹਨਾਂ ਨੂੰ ਹੀ ਭੇਜਿਆ ਮੈਂ, ਬਸ ਉਹ ਆਂਦੇ ਆ, ਉਹ ਕੰਮ ਹੁੰਦਾ।
ਚੱਲ ਠੀਕ ਹੈ ਫਿਰ।
ਚਲੋ ਵੇਖ ਕੇ ਆਨੀ ਮੈਂ।
ਹਾਂ ਹਾਂ।
ਹਾਏ, ਕਿੱਥੇ ਰਹਿ ਗਏ ਆ? ਫੋਨ ਵੀ ਇਹਨਾਂ ਨੂੰ ਕੀਤਾ ਸੀ ਜਲਦੀ ਆ ਜਾਓ, ਉੱਥੇ ਬੁੜੀ ਵੇਟ ਕਰਨ ਦੀ ਸਾਡਾ। ਕਿੱਥੇ ਗਏ?
ਓਹ, ਬੜੀ ਗਰਮੀ ਬਾਹਰ। ਓ ਹੋ ਹੋ ਹੋ।
ਆ ਗਏ ਜੇ?
ਆਹੋ, ਆ ਵੇ ਸਾਰਾ ਕੁਝ ਲੈਣ ਦਾ ਕਰਾ ਲਿਆ।
ਕਰਾ ਲਿਆ ਨਾ ਕੰਮ ਸਾਰਾ? ਉਹ ਵੈਸੇ ਵੀ ਅੰਦਰ ਤੁਹਾਡਾ ਵੇਟ ਹੀ ਕਰਨ ਦੀ ਸੀ।
ਹੂੰ।
ਆਂਦੀ ਗੱਡੀ ਲੈਣ ਜਾਣਾ ਵਾ, ਕਿੱਥੇ ਆ?
ਵੈਸੇ ਨਾ ਕਿਰਨ, ਪਤਾ ਨਹੀਂ ਕਿਉਂ, ਚੱਲ ਅੰਦਰ ਤੇ ਚੱਲੀਏ। ਵੈਸੇ ਨਾ ਮੈਂ ਸੋਚਦਾ ਪਿਆ ਵਾਂ ਕਿ ਤੁਸੀਂ ਨਾ ਬਹੁਤ ਕਾਹਲੀ ਕਰਨ ਡਏ ਜੇ। ਵੈਸੇ ਮ, ਬੀਬੀ ਨੇ ਜਦੋਂ ਚਲੇਗੀ ਉਦੋਂ ਵੀ ਤਾਂ ਸਾਰਾ ਕੁਝ ਆਪਣਾ ਹੀ ਹੋਣਾ ਵਾ।
ਕੋਈ ਗੱਲ ਨਹੀਂ, ਜਦੋਂ ਕੀ ਪਤਾ ਉਹਨੇ ਕਦੋਂ ਜਾਣਾ।
ਕਿਉਂ ਐਵੇਂ ਕਾਹਲੀ ਕਰੀ ਜਾਂਦੇ ਜੇ?
ਹੁਣੇ ਤੇ ਤੁਸੀਂ ਕਹਿਣ ਦੇ ਸੀ ਪੱਕੀ ਹੱਡੀ ਆ, ਤੇ ਜਦੋਂ ਉਹ ਚਲ ਗਈ ਕੀ ਕਚਹਿਰੀਆਂ 'ਚ ਧੱਕੇ ਖਾਂਦੇ ਰਵਾਂਗੇ। ਤੇ ਨਾਲੇ ਅੱਜ ਜਿਹੜੀ ਭੂਆ ਭੋਲੀ ਭੋਲੀ ਬੜੀ ਬਣੀ, ਮੈਂ ਕੁਛ ਲੈਣਾ ਨਹੀਂ ਲੈਣਾ ਨਹੀਂ, ਕੱਲ ਨੂੰ ਮੂੰਹ ਚੁੱਕ ਕੇ ਆ ਗਈ ਕਿ ਮੈਨੂੰ ਵੀ ਹਿੱਸਾ ਦਿਓ, ਹਿੱਸਾ ਦਿਓ। ਇੰਨੇ ਹਿੱਸੇ ਆਪਾਂ ਕਿੱਥੋਂ ਕਰਦੇ ਰਵਾਂਗੇ? ਨਾਲੇ ਤੁਹਾਡੇ ਵਾਸਤੇ ਤੇ ਸਾਰਾ ਕੁਛ ਆਪਾਂ ਕਰਨੇ ਆ, ਸਾਨੂੰ ਕੀ ਚਾਹੀਦਾ? ਸਾਰੀ ਪ੍ਰਾਪਰਟੀ ਤੇ ਤੁਹਾਡੇ ਨਾਮ ਹੀ ਹੁੰਦੀ ਆ।
ਝਾਈ ਆਪਣੇ ਨਾਲ ਬੀਬੀ ਕਿਹੜੀ ਮਾੜੀ ਰਹਿਣ ਡਈ ਆ।
ਆਪਾਂ ਕਿਹੜਾ ਉਹਨਾਂ ਨੂੰ ਕੁਛ ਹੋਰ ਕਹਿ ਦਿੱਤਾ ਵਾ, ਨਾਮ ਹੀ ਕਰਨੇ ਆ। ਉਹ ਗੱਡੀ ਲੈਣਾ ਤੇ ਇੱਕ ਬਹਾਨਾ ਹੀ ਸੀਗਾ, ਅਸਲੀ ਮਕਸਦ ਤੇ ਆਹ ਵਾ ਕਿ ਸਾਰਾ ਕੁਝ ਆਪਣੇ ਨਾਮ ਕਰਾ ਲਈਏ, ਬੈਂਕ ਦਾ ਵੀ। ਚਲੋ ਕਰਨ ਦੀ ਆ ਵੇਟ, ਆ ਜਾਓ ਕਰਾਈਏ ਨਾਮ।
ਮੰਮੀ ਹੋ ਆ ਗਿਆ।
ਵੀ ਆ ਗਿਆ ਨਾ? ਕਿੱਥੇ ਗਿਆ ਸੀ? ਬਹਿ ਹੀ ਗਿਆ, ਜੰਮ ਹੀ ਗਿਆ ਉੱਥੇ ਜਾ ਕੇ।
ਉਹ ਇੰਨੀ ਕਾਹਲੀ ਉਹ ਇੰਨੀ ਕਾਹਲੀ ਕਾਹਨੂੰ ਕਰੀ ਜਾਂਦੇ ਜੇ?
ਤੈਨੂੰ ਨਹੀਂ ਪਤਾ ਇੰਨੀ ਦੇਰ ਲਾਈਦੀ ਹੈ?
ਹੁਣ ਜਦੋਂ ਗਏ ਆ ਟਾਈਮ ਤੇ ਲੱਗਦਾ ਹੀ ਆ। ਉੱਥੇ ਮੇਰੇ ਪਿਓ ਦੀ ਬੈਂਕ ਹੈ ਕਿ ਜਿੰਨਾਂ ਨੇ ਜਾਂਦੇ ਆ ਲੱਗ ਜਾਣਾ।
ਅੱਛਾ, ਮੇਰੀ ਗੱਲ ਸੁਣ ਲੈ, ਇਹਦੇ ਖਾਤੇ 'ਚ ਇੱਕ ਪੰਜਾ ਨਹੀਂ ਉਹ ਰਹਿਣਾ ਚਾਹੀਦਾ, ਸਾਰਾ ਕੁਝ ਸਾਫ਼ ਕਰ ਦੇ।
ਉਹ ਤੇ ਹੋ ਹੀ ਜਾਣਾ ਵਾ, ਸਾਰਾ ਪ੍ਰਬੰਧ ਕਰ ਲਿਆ ਆਪਾਂ।
ਕਰ ਲਿਆ।
ਮੈਂ ਮੰਮੀ ਇਹਨੂੰ ਵੀ ਕਹਿਣ ਡਿਆ, ਤੁਹਾਨੂੰ ਵੀ ਕਹਿਣ ਡਿਆ, ਤੁਸੀਂ ਵੈਸੇ ਬਹੁਤ ਕਾਹਲੀ ਕਰਨ ਡੇ ਜੇ। ਦਸ ਕੁ ਦਿਨ ਰੁਕ ਜਾਓ, ਫੇਰ ਕਰ ਲਾਂਗੇ।
ਔਰ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਹੁੰਦਾ, ਤੇਰੀ ਭੂਆ ਹੀ ਮੁੱਕਰ ਜਾਵੇ ਫੇਰ।
ਉਹ ਨਾਲੇ ਸਾਰਾ ਕੁਝ ਤੁਹਾਡੇ ਵਾਸਤੇ ਹੀ
ਤੁਸੀਂ ਤੇ ਚਾਹੁੰਦੇ ਜੇ ਕਿ ਉਹ
ਸਾਰਾ ਕੁਝ ਤੇਰੇ
ਆ।
ਕੱਲ੍ਹ ਹੀ ਚਲੇ ਜਾਵੇ ਤੇ
ਪਿੱਛੇ ਤੇ ਕਰਨ ਡੇ ਆ ਨਾ, ਸਾਰਾ ਕੁਝ ਤੇਰੇ ਪਿੱਛੇ ਹੀ ਕਰਨ ਡੇ, ਕਿਹਦੇ ਪਿੱਛੇ ਕਰਨ ਡੇ ਆ?
ਚਲੋ।
ਚਲੋ ਸਾਈਨ ਕਰਾਈਏ।
ਹਾਂ, ਕਰਾਓ।
ਝਾਈ ਜੀ, ਤੁਹਾਡੇ ਕਮਰੇ ਜਾ ਕੇ ਤਾਂ ਨਜ਼ਾਰਾ ਹੀ ਆ ਜਾਂਦਾ ਜੀ, ਐਡਾ ਠੰਡ ਆ, ਤੁਸੀਂ ਨਿਕਲਦੇ ਨਹੀਂ ਕਮਰੇ ਬਾਹਰ, ਮੈਨੂੰ ਵੀ ਮਜ਼ਾ ਆ ਜਾਂਦਾ ਜੀ ਇੱਥੇ ਆ ਕੇ।
ਉਹ ਮੈਂ ਕਹਿੰਦੀ ਹਾਂ ਤੇ ਹੈ ਹੀ ਸ਼ਿਮਲਾ। ਉਹ ਮੈਂ ਕੀ ਉਹੀ ਕਹਿਣਾ ਤੇ ਭੈਣ ਮੇਰੀ, ਮੈਂ ਕੀ ਕਰ ਸਕਦੀ ਹਾਂ? ਮੈਨੂੰ ਤੇ ਆ ਮੇਰੇ ਦੇ ਬਾਹਰ ਸਾਹ ਘੁੱਟ ਹੁੰਦਾ ਹੀ ਇੱਥੇ।
ਨਹੀਂ, ਬਹੁਤ ਵਧੀਆ ਕਰਦੇ, ਇੱਥੇ ਬੈਠੇ ਰਹਿੰਦੇ ਹੋ।
ਉਹ ਤੇ ਮੈਂ ਸਾਰਾ ਦਿਨ ਇੱਥੇ ਏਸੀ ਲਾ ਲੈਂਦੀ ਹਾਂ ਤੇ ਬਸ ਹੈ ਠੰਡੇ ਰੂਮ 'ਚ ਮੈਂ ਬੈਠੀ ਰਹਿੰਦੀ ਹਾਂ।
ਹਾਂ,
ਮੇਰਾ ਤੇ ਬਾਹਰ ਨਿਕਲਣ ਤੇ ਜੀਅ ਨਹੀਂ ਕਰਦਾ। ਸਭ ਕੁਝ ਤੇ ਮੈਨੂੰ ਇੱਥੇ ਬੈਠੇ ਬਿਠਾਏ ਨੂੰ ਮਿਲ ਜਾਂਦਾ, ਰੋਟੀ ਵੀ ਮਿਲ ਜਾਂਦੀ।
ਚੱਲ ਬੜਾ ਹੀ ਵਧੀਆ ਕਰਦੇ। ਹਾਂ, ਨਹੀਂ ਉਹ ਤੇ ਦੇਣਾ ਹੀ ਹੈ ਤੁਹਾਨੂੰ, ਸਾਡਾ ਫਰਜ਼ ਹੈਗਾ, ਤੁਹਾਨੂੰ ਦੇਣਾ ਹੀ ਦੇਣਾ ਵਾ।
ਹਾਂ, ਰੋਟੀ ਪਾਣੀ ਸਭ ਕੁਝ ਮੈਨੂੰ ਦੇ ਦਿੰਦੇ ਆ।
ਹਾਂ,
ਤੇ ਮੇਰਾ ਪੁੱਤਰ ਕਿੱਥੇ ਹੈਗਾ?
ਆਂਦ ਕੰਮ ਗਿਆ ਸੀ, ਆਂਦਾ ਹੀ ਹੋਣਾ ਮੇਰੇ ਖਿਆਲ ਤੋਂ।
ਦਾਦੀ, ਦਾਦੀ ਸਤਿ ਸ਼੍ਰੀ ਅਕਾਲ।
ਆ ਗਏ, ਲੈ ਆ ਗਏ ਜੇ।
ਸਤਿ ਸ਼੍ਰੀ ਅਕਾਲ।
ਤੁਸੀਂ ਯਾਦ ਕੀਤਾ ਤੇ ਆਪਾਂ
ਹਾਂ, ਲਿਆ ਪੁੱਤਰ, ਆ ਤੂੰ ਆ ਬਹਿ, ਆਪਣੀ ਦਾਦੀ ਨੂੰ ਯਾਦ ਕਰਦੇ ਪਏ ਸੀ ਤੈਨੂੰ।
ਹਾਂ
ਹਾਂ, ਕਹਿੰਦੇ ਗੋਲਡੀ ਕਿੱਥੇ ਹੈਗਾ ਵਾ।
ਬੈਠੋ ਬੈਠੋ।
ਦਾਦੀ, ਉਹ ਕਰਵਾ ਆਇਆ ਮੈਂ ਬੈਂਕ ਚੋਂ ਸਾਰਾ ਕੁਛ, ਤੇ ਆਹ ਤੁਹਾਡੇ ਸਾਈਨ ਚਾਹੀਦੇ ਸੀਗੇ।
ਹਾਂ
ਤਾਂ ਰਕਮ ਨਾ ਮੈਂ ਦੱਸ ਦਿੰਦਾ ਤੁਹਾਨੂੰ ਜੋ
ਦੋ ਦੋ।
ਹਾਂ, ਅੱਛਾ
ਮੈਂ ਭਰਨ ਲੱਗਾ ਵਾਂ।
ਨਹੀਂ, ਤੁਸੀਂ ਪਹਿਲਾਂ ਸਾਈਨ ਕਰਾ ਲਓ ਨਾ, ਰਕਮ ਆਪਾਂ ਬਾਅਦ ਚੋਂ ਭਰ ਲੈਂਦੇ ਆ। ਤੁਸੀਂ
ਦਾਦੀ ਦਾ ਰਕਮ ਦੱਸ ਦਵਾਂ ਕਿੰਨੀ ਭਰਨ ਲੱਗਾ।
ਪੁੱਤਰ, ਆਹ ਸਾਰਾ ਕੁਝ ਤੇ ਤੁਹਾਡਾ ਹੀ ਹੈ। ਇਹਦੀ ਕਿਹੜੀ ਗੱਲ ਹੈ? ਸਹਿਣ ਦੀ ਕਿਹੜੀ ਗੱਲ? ਸਹਿਣ ਤੇ ਮੈਂ ਕਰ ਦਿੰਦੀ ਆ, ਮੈਨੂੰ ਸਹਿਣ ਵੱਲੋਂ ਕੋਈ ਨਹੀਂ ਹੈਗਾ। ਬਾਕੀ ਮੈਨੂੰ ਤੇਰੇ ਤੇ ਪੂਰਾ ਵਿਸ਼ਵਾਸ ਹੈ, ਮੇਰੇ ਨਾਲ ਤੁਸੀਂ ਕੋਈ ਧੋਖਾ ਧੋਖਾ ਥੋੜ੍ਹੀ ਕਰੋਗੇ ਕਦੇ।
ਲੈ ਝਾਈ ਜੀ, ਤੁਹਾਡਾ ਧੋਖਾ ਕੱਲ ਹੀ ਕਰੇਗਾ?
ਹਾਂ
ਤੁਹਾਡਾ ਪੋਤਰਾ ਵਾ, ਧੋਖਾ ਕਰ ਸਕਦਾ ਤੁਹਾਡੇ ਨਾਲ?
ਹਾਂ, ਉਹ ਕੋਈ ਗੱਲ ਨਹੀਂ, ਸਹਿਣ ਦੀ ਕਿਹੜੀ ਗੱਲ ਹੈ?
ਆ ਲਓ ਆ ਲਓ, ਇੱਥੇ ਕਰੋ ਸਾਈਨ, ਇੱਥੇ ਇੱਥੇ ਕਰੋ ਸਾਈਨ ਕਰੋ, ਇੱਥੇ ਵੀ। ਹਾਂ,
ਆ
ਚੱਲੀਏ ਫਿਰ ਆਪਾਂ ਹੁਣ।
ਕਿੱਥੇ ਜਾਣਾ ਜੀ?
ਇਸ ਤਰ੍ਹਾਂ ਕਰੋ ਦਾਦੀ, ਇੱਕ ਹੋਰ ਕਰ ਦਿਓ, ਕਿਸੇ ਵੇਲੇ ਨਾ ਗਲਤੀ ਲੱਗ ਜਾਂਦੀ ਆ ਹਨਾ, ਚੈੱਕ ਕਿਸੇ ਵੇਲੇ ਗਲਤ ਹੋ ਜਾਂਦਾ, ਤੁਸੀਂ ਇੱਥੇ ਇੱਕ ਹੋਰ ਕਰ ਦਿਓ।
ਅੱਛਾ, ਚੱਲ ਕੋਈ ਨਹੀਂ, ਮੈਂ ਇੱਕ ਹੋਰ ਕਰ ਦਿੰਦੀ ਹਾਂ। ਸਰ, ਤੂੰ ਮੈਨੂੰ ਇੱਕ ਸਾਈਨ ਕਹਿਣ ਡਿਆ, ਮੈਂ ਤਾਂ ਸਾਰੀ ਕਾਪੀ ਦੇ ਸਾਈਨ ਕਰ ਦਿਆਂ। ਮੈਨੂੰ ਤੁਹਾਡੇ ਤੇ ਪਤਾ ਕਿੱਡਾ ਭਰੋਸਾ ਵੈ।
ਨਹੀਂ, ਇੱਕੋ ਤੇ ਕਰ ਦਿਓ ਬਸ, ਠੀਕ ਹੈ। ਕਿਸੇ ਵੇਲੇ ਨਾ ਉੱਥੇ ਗਲਤ ਹੋ ਜਾਂਦਾ, ਸਾਈਨ ਨਹੀਂ ਮਿਲਦੇ, ਤਦ ਕਰਕੇ ਮੈਂ ਕਿਹਾ।
ਕਰੋ ਕਰੋ ਦਾਦੀ।
ਚਲੋ ਚਲੋ, ਲੱਗੀ ਲੱਗੀ ਮੈਂ ਕਰਨ, ਕੋਈ ਗੱਲ। ਲੈ ਪੁੱਤਰ।
ਚਲੋ ਤੁਸੀਂ ਫਿਰ ਹੋ ਜਾਓ ਤਿਆਰ, ਜਿਹੜਾ ਚਾਹ ਪਾਣੀ ਪੀਣਾ ਪੀ ਲਓ ਤੇ ਫਿਰ ਆਪਾਂ ਚੱਲੀਏ।
ਚਾਹ ਪਾਣੀ ਥੋੜਾ ਪੀਵਾਂਗੇ ਹੁਣ ਤੇ ਕੁਛ ਮਿੱਠਾ ਹੀ ਬਣੂਗਾ।
ਹਾਂ, ਮਿੱਠਾ ਹੀ ਬਣਾਈਏ ਝਾਈ ਜੀ ਅੱਜ,
ਹਾਂ ਹਾਂ
ਕੀ ਕੀ ਖਾਣਾ ਦਾਦੀ?
ਅੱਜ ਮਿੱਠਾ ਬਣਾ ਦਈਏ ਕੁਛ।
ਹਾਂ, ਜੋ ਮਰਜ਼ੀ ਬਣਾ ਲਓ, ਕੋਈ ਖੀਰ ਖਾਰ ਬਣਾ ਲਓ, ਵਿੱਚ ਬਦਾਮ ਸ਼ਦਾਮ ਪਾ ਕੇ, ਗਿਰੀਆਂ
ਚੱਲ ਬਣਾਓ ਖੀਰ।
ਚੱਲ ਬਣਾ ਲੈਂਦੇ ਹਾਂ ਫਿਰ, ਕੋਈ ਬਣਾ ਲੈਂਦੇ ਹਾਂ।
ਗੁਰੀਆਂ ਪਾ ਕੇ। ਹਾਂ, ਕੁਛ ਬਣਾਓ, ਮਿੱਠਾ ਬਣਾਓ ਅੱਜ।
ਹਾਂ ਹਾਂ, ਬਣਾ, ਹਾਂ ਠੀਕ ਹੈ,
ਅੱਜ ਤੇ ਹੈ ਹੀ ਬੜਾ ਖੁਸ਼ੀ ਵਾਲਾ ਦਿਨ ਆ ਤੇ।
ਚਲੋ।
ਇਹਨਾਂ ਵਾਸਤੇ ਜ਼ਿਆਦਾ ਖੁਸ਼ੀ ਦਾ ਦਿਨ ਜੇ।
ਬਣਾ ਲਾਂਗੇ।
ਕੀ?
ਦਾਦੀ, ਕਾਹਦੀ ਖੁਸ਼ੀ?
ਹਾਏ ਹਾਏ, ਖੁਸ਼ੀ ਨਾ ਹੋਵੇ? ਮੈਂ ਆਪਣੇ ਪੋਤਰੇ ਨੂੰ ਪਤਾ ਵੱਡੀ ਗੱਡੀ ਲੈ ਕੇ ਦੇਣ ਲੱਗੀ ਆ।
ਇਹ ਵੀ ਗੱਲ ਠੀਕ ਹੈ।
ਹਾਂਜੀ।
ਹਾਂ, ਮੈਂ ਕਿਹਾ ਪਤਾ ਨਹੀਂ ਕਾਹਦੇ ਲਈ ਕਹਿੰਦੇ ਪਏ ਮਿੱਠਾ ਬਣਾਓ।
ਮੈਂ ਤਾਂ ਹੀ ਤਾਂ ਕਹਿਣ ਡਈ ਆ ਮਿੱਠਾ ਬਣਾਓ।
ਹਾਂ,
ਤੈਨੂੰ ਪਤਾ ਸੁੱਖ ਨਾਲ ਘਰ ਗੱਡੀ ਆਣੀ ਹੈ ਪੈ ਤੇ ਫਿਰ ਆਪਾਂ ਘਰ ਸਾਰੇ ਜਣੇ ਬੈਠ ਕੇ ਸੋਹਣੀ ਤਰ੍ਹਾਂ ਖਾਵਾਂਗੇ ਪੀਵਾਂਗੇ।
ਗੱਡੀ ਆਣੀ ਹੈ ਤੇ ਹੈ ਬੇ।
ਉਹੀ ਕਹਿਣਾ, ਅੱਜ ਦੇ ਦਿਨ ਪਤਾ ਕਿੱਡਾ ਕਰਮਾਂ ਵਾਲਾ ਵੈ। ਪਤਿੰਦਰ, ਮੇਰਾ ਨਾ ਗੁਲਾਬੀ ਸੂਟ ਕੱਢ ਦੇ।
ਤੇ ਝਾਈ ਜੀ, ਗੁਲਾਬੀ ਸੂਟ ਕਾਹਦੇ ਲਈ? ਉਹ ਤਾਂ ਕੋਈ ਫੰਕਸ਼ਨ ਹੋਵੇ, ਵਿਆਹ ਹੋਵੇ, ਤੁਸੀਂ ਉਦੋਂ ਪਾਉਂਦੇ ਹੋ ਗੁਲਾਬੀ ਰੰਗ ਦੇ ਕੱਪੜੇ।
ਓਏ ਹਾਏ, ਮੈਂ ਗੱਡੀ ਲੈਣ ਨਹੀਂ ਜਾਣਾ ਆਪਣੇ ਪੋਤਰੇ ਦੇ ਨਾਲ? ਅੱਗੇ ਬੈਠ ਕੇ ਮੈਂ ਆਣਾ ਹੈ ਤੇ ਅੱਗੇ ਬੈਠਣਾ ਮੈਂ।
ਝਾਈ ਜੀ, ਤੁਸੀਂ ਨਾਲ ਜਾਣਾ?
ਹਾਂ, ਮੈਂ ਨਾਲ ਜਾਣਾ ਵੈ ਕਿ।
ਤੇ ਬਾਹਰ ਧੁੱਪ ਬੜੀ ਜੇ, ਬਹੁਤ ਧੁੱਪ ਹੈ ਬਾਹਰ, ਤੁਹਾਡੇ ਅੱਗੇ ਅਲਰਜੀ ਹੋ ਜਾਂਦੀ।
ਉਹ ਕੋਈ ਗੱਲ ਨਹੀਂ, ਅੱਜ ਮੈਂ ਜ਼ਰੂਰ ਜਾਣਾ ਨਾਲ।
ਉਹਨੇ ਉਹ ਛਾਲੇ ਪੈ ਜਾਂਦੇ, ਏਸੀ ਤੋਂ ਬਿਨਾਂ ਤੁਸੀਂ ਰਹਿੰਦੇ ਨਹੀਂ। ਧੁੱਪ ਬਹੁਤ ਜੇ ਬਾਹਰ, ਤੁਸੀਂ ਘਰ ਹੋ, ਆਰਾਮ ਨਾਲ ਬੈਠੋ, ਏਸੀ ਰੂਮ ਦੇ ਵਿੱਚ ਬੈਠੋ ਆਰਾਮ ਨਾਲ। ਕੋਈ ਨਹੀਂ, ਅਸੀਂ ਜਾ ਕੇ ਗੱਡੀ ਆਪੇ ਲੈ ਆਉਂਦੇ ਹਾਂ, ਤੁਸੀਂ ਆ ਕੇ ਬਹਿ ਜਾਣਾ ਗੱਡੀ 'ਚ ਉਸ ਵੇਲੇ। ਬਹੁਤ ਗਰਮੀ ਹੈ ਬਾਹਰ, ਬਿਮਾਰ ਹੋ ਜਾਓਗੇ, ਕੀ ਫਾਇਦਾ?
ਹਾਂਜੀ ਝਾਈ ਜੀ, ਇੰਨੀ ਗਰਮੀ 'ਚ ਤੁਸੀਂ ਏਸੀ ਤੋਂ ਬਿਨਾਂ ਤੇ ਕਿਤੇ ਬਾਹਰ ਡਰਾਇੰਗ ਰੂਮ ਤੱਕ ਨਹੀਂ ਜਾਂਦੇ, ਤੇ ਬਾਹਰ ਪਤਾ ਕਿੰਨੀ ਧੁੱਪ ਪੈਂਦੀ ਆ। ਆਪਾਂ ਤੁਹਾਡੇ ਵਾਸਤੇ ਕਹਿੰਦੇ, ਜਦੋਂ ਲੈ ਕੇ ਆਵਾਂਗੇ ਗੱਡੀ ਤੇ ਤੁਹਾਨੂੰ ਹੀ ਸਭ ਤੋਂ ਪਹਿਲਾਂ ਬਿਠਾਣਾ, ਆਪਾਂ ਹੋਰ ਕਿਹਨੂੰ ਬਿਠਾਣਾ?
ਹੋਰ ਕਿਹਨੂੰ ਬਿਠਾਣਾ ਵਾ? ਤੁਹਾਨੂੰ ਤਾਂ ਬਿਠਾਣਾ ਵਾ। ਉਸ ਲਈ ਬਿਠਾ ਉਸ ਲਈ ਬਿਠਾ ਲਾਂਗੇ, ਦੇਖ ਲੈਣਾ ਬਹਿ ਕੇ ਉਸ ਲਈ।
ਚੱਲ ਦੇਖ ਲਓ ਫਿਰ ਜਿਸ ਤਰ੍ਹਾਂ ਮਰਜ਼ੀ। ਆਹ ਚੱਲ ਦੇਖ ਲਓ, ਜਿਸ ਤਰ੍ਹਾਂ ਤੁਹਾਡੀ ਮਰਜ਼ੀ, ਜਿਸ ਤਰ੍ਹਾਂ ਤੁਹਾਡੀ ਖੁਸ਼ੀ, ਜੋ ਤੁਹਾਡਾ ਮਨ ਕਰਦਾ ਕਰ ਲਓ, ਕੋਈ ਗੱਲ ਨਹੀਂ।
ਹਾਂ, ਬੜੀ ਗਰਮੀ ਹੈ ਬਾਹਰ। ਠੀਕ ਹੈ,
ਚਲੋ।
ਕਿਰਨ, ਵੇਖ ਮੇਰੀ ਨੂੰਹ ਕਿੰਨੀ ਚੰਗੀ ਹੈ, ਮੇਰਾ ਪਤਾ ਕਿੰਨਾ ਧਿਆਨ ਰੱਖਦੀ ਹੈ। ਮੈਨੂੰ ਬਾਹਰ ਵੀ ਨਹੀਂ ਜਾਣ ਦਿੰਦੀ, ਕਹਿੰਦੀ ਕਿਤੇ ਮਾਤਾ ਸਾਡੀ ਨੂੰ ਇੰਨਾ ਕੁ ਸੇਕ ਵੀ ਨਾ ਲੱਗ ਜਾਵੇ। ਇੰਨਾ ਮੇਰਾ ਧਿਆਨ ਰੱਖਦੀ ਹੈ। ਤੇ ਜੋ ਕੁਛ ਹੈਗਾ ਧੀਏ ਤੁਹਾਡਾ ਹੀ ਹੈ। ਰਾਜੀ ਰਹੋ ਤੁਸੀਂ, ਖੁਸ਼ ਖੁਸ਼ੀਆਂ ਮਾਣੋ, ਸਭ ਕੁਝ ਕਰੋ, ਤੁਹਾਡੀ ਖੁਸ਼ੀ ਮੇਰੀ ਖੁਸ਼ੀ। ਹਾਂ, ਕੋਈ ਗੱਲ ਨਹੀਂ, ਤੁਸੀਂ ਜਾਓ, ਕੋਈ ਗੱਲ ਨਹੀਂ, ਗੱਡੀ ਤੁਸੀਂ ਲੈ ਕੇ ਆਓ। ਚਲੋ ਮੈਂ ਨਾ, ਹਾਂ ਹਾਂ, ਚੱਲ ਕੋਈ ਨਹੀਂ, ਹਾਂ ਹਾਂ, ਕੋਈ ਨਹੀਂ, ਮੈਂ ਮੈਂ ਲੱਗੀ ਬੱਸ ਲੱਗੀ ਲੰਮੇ, ਹਾਂ ਲੰਮੇ ਪੈਣ ਲੱਗੀ ਹਾਂ।
ਚਲ ਠੀਕ ਹੈ ਝਾਈ, ਤੁਸੀਂ ਆਰਾਮ ਕਰੋ, ਆਰਾਮ ਕਰੋ ਤੁਸੀਂ। ਹਾਂ, ਲੇਟ ਜਾਓ, ਲੇਟ ਜਾਓ ਤੁਸੀਂ। ਹਾਂ।
ਆਹ ਚੱਲ, ਆਹ ਆਹ ਵੇਖ, ਉਹ ਤੇ ਕਹਿੰਦਾ ਕਿੰਨੇ ਵੇਖ ਲੈ ਖੁਸ਼ ਹੈ। ਉਹ ਕਹਿਣਾ ਇਸੇ ਤਰ੍ਹਾਂ ਹੀ ਮਹਾਰਾਜ ਇਹਨਾਂ ਨੂੰ ਭਾਗ ਲਾਉਂਦਾ ਰਵੇ, ਖੁਸ਼ੀਆਂ ਮਾਣਨ ਆਪਣੇ, ਸਭ ਕੁਛ ਹੈ, ਜੋ ਕੁਛ ਹੈਗਾ ਇਹਨਾਂ ਦਾ ਹੀ ਹੈ ਸਭ ਕੁਛ, ਇਹਨਾਂ ਦੀ ਖੁਸ਼ੀ ਮੇਰੀ ਖੁਸ਼ੀ। ਓਕੇ, ਬਹੁਤ ਹੀ ਚੰਗੇ ਨੇ ਮੇਰੇ ਧੀਆ ਪੁੱਤਰ, ਸਾਰੇ ਚੰਗੇ ਨੇ, ਸਾਰਾ ਪਰਿਵਾਰ ਹੀ ਮੇਰੇ ਤੇ ਜਾਨ ਵਾਰਦਾ। ਉਹ ਕਹਿੰਦੇ ਆ ਬਹੁਤ ਹੀ ਚੰਗੇ ਨੇ, ਹਰ ਇੱਕ ਗੱਲ ਮੇਰੀ ਮੰਨਦੇ ਨੇ। ਜੋ ਕੁਛ ਮੰਗਾ, ਜੋ ਕੁਛ ਖਾਣਾ ਪੀਣਾ ਹੋਵੇ, ਜੋ ਕੁਛ ਹੋਵੇ, ਸਭ ਕੁਛ ਮੈਨੂੰ ਇੱਥੇ ਬੈਠੀ ਨੂੰ ਦੇ ਕੇ ਜਾਂਦੇ ਨੇ। ਹੋਏ ਕਹਿਣਾ ਇਹੋ ਜਿਹਾ ਭਾਗ ਮੈਂ ਕਹਿੰਦੀ ਮਹਾਰਾਜ ਸਾਰੀ ਦੁਨੀਆ ਨੂੰ ਔਲਾਦ ਦੇਵੇ, ਜਿਹੋ ਜਿਹੀ ਮੇਰੀ ਔਲਾਦ ਨੇਕ ਹੈ ਨਾ, ਮਹਾਰਾਜ ਇਹਨਾਂ ਨੂੰ ਇਸ ਤੋਂ ਵਧੀ ਚੜ੍ਹਦੀਆਂ ਕਲਾ 'ਚ ਰੱਖੇ। ਮਹਾਰਾਜ ਗੁਰੂ ਰਾਮਦਾਸ ਕਿਰਪਾ ਕਰੇ ਮਹਾਰਾਜ।
ਹਾਏ, ਕਿੰਨੇ ਸੋਹਣੇ ਕੰਗਣ ਆ, ਤੇ ਬੁੱਢੀ ਨੇ ਕਿਤਨਾ ਸਾਂਭ ਕੇ ਰੱਖੇ ਸੀ। ਲੈ ਦੱਸ, ਏਡੇ ਭਾਰੇ ਇੰਨੇ ਪਾ ਕੇ ਕੀ ਕਰਨੇ ਆ? ਹਜੇ ਤੇ ਆ ਵੀ ਪਏ ਆ। ਆ ਇਸ ਤਰ੍ਹਾਂ ਕਰਾਂਗੀ, ਮੰਮੀ ਨੂੰ ਦੇ ਦੇਵਾਂਗੀ। ਚੈਨ ਪੁਰਾਣੇ ਜ਼ਮਾਨੇ ਦੀਆਂ ਚੀਜ਼ਾਂ ਨਾ, ਵੈਸੇ ਸਹੀ ਗੱਲ ਆ, ਬੜੀਆਂ ਹੀ ਵਧੀਆ ਹੁੰਦੀਆਂ। ਤੇ ਆ ਸੈੱਟ ਵੇਖ, ਕਿੰਨੇ ਇਹਦੇ ਵਿੱਚ ਨਗ ਲੱਗੇ ਆ। ਹਾਏ, ਮੈਂ ਪਾ ਕੇ ਤੇ ਵੇਖਾਂ ਲੱਗਦੇ ਕਿਸ ਤਰ੍ਹਾਂ ਦੇ ਆ ਮੇਰੇ ਉੱਤੇ। ਵਾਹ, ਇਹਦੇ ਨਾਲ ਦਾ ਇੱਕ ਹੋਰ ਸੈੱਟ, ਇੰਨਾ ਕੁਛ। ਹਾਏ, ਕਿੰਨਾ ਸੋਹਣਾ ਵਾ। ਆ ਵੀ ਪਾ ਕੇ ਵੇਖਾਂ, ਕਿੰਨਾ ਵਧੀਆ ਲੱਗਣ ਦਿਆ ਮੇਰੇ ਉੱਤੇ। ਮੈਂ ਤੇ ਆ ਪਾ ਕੇ ਨਾ ਇਸ ਘਰ ਦੀ ਰਾਣੀ ਲੱਗਣ ਨੀ, ਕੋਈ ਕਹਿ ਨਹੀਂ ਸਕਦਾ। ਬੁੜੀ, ਤੇਰਾ ਤੇ ਇੱਥੇ ਹੋ ਗਿਆ ਪਾਰਟ ਖਤਮ ਤੇ ਸਾਡਾ ਹੋ ਗਿਆ ਸ਼ੁਰੂ। ਇਹਦੇ ਕਰਕੇ ਤੇ ਤੇਰੇ ਨਾਲ ਇੰਨਾ ਪੁੱਛ ਪੁੱਛ ਕਰਨ ਦੇ ਸੀ। ਹੁਣ ਸਾਰਾ ਕੁਝ ਆ ਗਿਆ ਸਾਡੇ ਹੱਥ 'ਚ ਤੇ ਤੇਰੀ ਪੁੱਛ ਪੁੱਛ ਹੋ ਗਈ ਖਤਮ। ਅੱਜ ਤੋਂ ਬਾਅਦ ਇਸ ਘਰ ਦੀ ਰਾਣੀ ਮੈਂ ਤੇ ਰਾਜਾ ਮੇਰਾ ਘਰ ਵਾਲਾ। ਵਾਹ
ਹਾਏ, ਕਿੰਨੀ ਸੋਹਣੀ ਲੱਗਦੀ ਵੀ ਮੇਰੀ ਧੀ, ਬਹੁਤ ਹੀ ਵਧੀਆ ਲੱਗਦੀ ਵੀ, ਰਾਜਕੁਮਾਰੀ ਲੱਗਦੀ ਵੀ, ਰਾਜਕੁਮਾਰੀ।
ਮੰਮੀ, ਬੈਠੋ ਮੰਮੀ, ਬੈਠੋ।
ਬਹੁਤ ਸੋਹਣੀ ਲੱਗਣ ਡਈ ਮੇਰੇ ਪੁੱਤ, ਐਡੀ ਵਧੀਆ ਲੱਗਣ ਡਈ। ਆਏ ਕੜੇ ਦਿਖਾ। ਹਾਏ, ਤੇਰੇ ਹੱਥਾਂ 'ਚ ਕਿੰਨੇ ਜੱਚੇ, ਬਹੁਤ ਸੋਹਣੇ।
ਕੜੇ ਕਿੱਡੇ ਸਾਂਭ ਕੇ ਰੱਖੇ ਸੀਗੇ ਇਹਨੇ।
ਹਾਂ, ਬਹੁਤ ਸੋਹਣੇ, ਬਹੁਤ ਸੋਹਣੇ, ਬਹੁਤ ਸੋਹਣੇ।
ਤੇ ਆਹ ਮੰਮੀ ਕੜੇ ਤੁਸੀਂ ਰੱਖ ਲਓ, ਆਹ ਵੇਖੋ।
ਚੱਲ ਪਾ ਲੈ ਤੂੰ ਵੀ ਇਹ ਵੀ।
ਨਹੀਂ, ਇੰਨੇ ਪਾ ਕੇ ਮੈਂ ਜਾਣੇ ਕਿੱਥੇ ਆ? ਆਹ ਵੇਖੋ ਕਿੱਡੇ ਭਾਰੇ।
ਹਾਂ, ਬੜੇ ਬੜੇ ਭਾਰੇ ਆ।
ਪੁਰਾਣੇ ਜ਼ਮਾਨੇ ਦੀਆਂ ਚੀਜ਼ਾਂ ਤੇ ਵੈਸੇ ਨਿੱਘੀਆਂ ਬੜੀਆਂ ਹੁੰਦੀਆਂ।
ਹਾਂ, ਬੜੀ ਐਵੇਂ ਥੋੜੀ ਕਹਿੰਦੇ ਸਾਂ ਕਿ ਇਹਦੇ ਕੋਲ ਲੈ ਲਓ ਸਾਰਾ ਸਮਾਨ, ਇਹਨਾਂ ਨੇ ਕਿੱਥੇ ਪਾ ਕੇ ਜਾਣਾ।
ਕਿਤਨਾ ਕੁੰਡਲੀ ਮਾਰ ਕੇ ਬੈਠੀ ਸੀ ਸਾਰੇ ਸੋਨੇ ਦੇ ਉੱਤੇ।
ਹਾਂ, ਸਾਡੇ ਜੋਗਾ ਇਹ, ਸਾਡੇ ਜੋਗਾ ਹੀ ਹੈ, ਤੇਰੇ ਜੋਗਾ ਸਾਰਾ, ਮੇਰੇ ਜੋਗਾ ਵੀ ਨਹੀਂ, ਤੇਰੇ ਜੋ, ਤੇਰੀ ਉਮਰ ਹੈ ਪਾਉਣ ਦੀ, ਤੂੰ ਪਾ।
ਚਲੋ, ਇਹਦਾ ਮੰਮੀ ਪੈਂਡਲ ਡਿੱਗ ਗਿਆ ਥੱਲੇ, ਕੋਈ ਨਹੀਂ ਹੁਣ ਵੇਖ ਲੈਨੇ।
ਹਾਂ, ਖੁਸ਼ ਰਹਿ।
ਤੇ ਆ ਚੈਨ ਵੀ ਤੁਸੀਂ ਰੱਖ ਲਓ।
ਵੇਖ ਲੈਣੇ। ਉਹ ਪਾ ਲਈ ਕਦੀ ਕਦਾਈ, ਤੂੰ ਹੀ ਉਹ ਪਾ ਲਈ, ਕੁਛ ਨਹੀਂ ਹੁੰਦਾ। ਜਿਸ ਲਈ ਨਿਰੀ ਚੈਨ ਪਾਣੀ ਹੋਗੀ, ਨਿਰੀ ਚੈਨ ਪਾ ਲਿਆ ਕਰੀ।
ਅੱਛਾ
ਹਾਂ।
ਮੰਮੀ, ਇੱਕ ਗੱਲ ਤੇ ਦੱਸੋ, ਇੰਨੇ ਸਾਲ ਤੁਸੀਂ ਇੰਤਜ਼ਾਰ ਕਾਹਤੋਂ ਕੀਤਾ?
ਹਾਂ,
ਉਦੋਂ ਕਿਉਂ ਨਹੀਂ ਇਹ ਸਾਰਾ ਕੁਝ ਤੁਸੀਂ ਹਾਸਿਲ ਕਰ ਸਕੇ?
ਤੇਰੇ ਪਾਪਾ ਨੂੰ ਬੜਾ ਸਮਝਾਇਆ, ਬੜਾ ਸਮਝਾਇਆ, ਪਰ ਉਹ ਵੀ ਮਾਂ ਦਾ ਹੀ ਸਕਾ ਸੀ, ਸੁਣਦਾ ਹੀ ਨਹੀਂ ਸੀ ਮੇਰੀ ਗੱਲ। ਤੂੰ ਕੀ ਕਰਨੇ ਆ, ਤੂੰ ਕੀ ਕਰਨੇ ਆ, ਦੱਸ ਹੁਣ ਮੇਰੀ ਉਮਰ ਪਾਉਣ ਦੀ ਐ ਇਸ ਵੇਲੇ?
ਜਦੋਂ ਪਾਉਣ ਦੀ ਉਮਰ ਸੀ ਤੇ ਰਹਿਣ ਦੇ, ਰਹਿਣ ਦੇ, ਮਾਤਾ ਕੋ ਪਏ ਰਹਿਣ ਦੇ, ਪਏ ਆ ਨਾ, ਸਾਡੇ ਜੋਗੇ ਹੀ ਆ ਨਾ, ਇਹੀ ਕੁਝ ਕਰੀ ਜਾਣ। ਮੰਨਿਆ ਹੀ ਨਹੀਂ, ਇੱਕ ਵਾਰੀ ਵੀ ਨਹੀਂ ਮੰਨਿਆ। ਮੈਂ ਤਾਂ ਬੜੀ ਕੋਸ਼ਿਸ਼ ਕੀਤੀ ਹੈ ਕਿ ਕਿਸੇ ਤਰੀਕੇ ਸਾਰਾ ਕੁਝ ਸਾਡੇ ਕੋਲ ਆਏ, ਪਰ ਉਹਨੇ ਨਹੀਂ ਸੁਣੀ ਮੇਰੀ ਇੱਕ ਗੱਲ।
ਲੈ ਦੱਸ।
ਜਿਹੜੀ ਗੱਲ ਹੁੰਦੀ ਮਾਂ ਦੇ ਕੰਨਾਂ 'ਚ ਵਾੜ ਵਾੜ ਕੇ ਵਾੜ ਵਾੜ ਕੇ ਕਰਦਾ ਸੀ, ਕਰੇ ਉਹਨੂੰ ਸਿਖਾਉਂਦਾ ਰਹਿੰਦਾ ਸੀ ਵੀ ਤੂੰ ਹੀ ਸਾਂਭ ਕੇ ਰੱਖ ਸਮਾਨ, ਇਹ ਕੋ ਸਾਂਭਿਆ ਨਹੀਂ ਜਾਣਾ। ਪਤਾ ਉਹ ਇਸ ਤਰ੍ਹਾਂ ਹੀ ਕਰਦਾ ਰਹਿੰਦਾ ਸੀ ਹਰ ਵੇਲੇ। ਕਹਿੰਦਾ ਵੱਡੇ ਜਿਹੜੇ ਹੁੰਦੇ ਉਹ ਘਰ ਦਾ ਜੰਦਰਾ ਹੁੰਦੇ ਆ, ਉਹਨਾਂ ਕੋਲ ਚੀਜ਼ ਸਾਂਭੀ ਰਹਿੰਦੀ ਹੈ, ਤੇਰੇ ਕੋਲ ਨਹੀਂ ਸਾਂਭ। ਮੈਂ ਤਾਂ ਖਰੇ ਸ਼ੁਦੈ ਨਹੀਂ ਸਮਝਦਾ ਸੀ। ਕਿਤੇ ਜਾਣਾ ਨਾ ਪਾਣ ਨੂੰ ਦੇ ਦਾ ਨਹੀਂ, ਮਾਂ ਕੋਲ ਲੈ ਕੇ ਲੈ ਪਾ ਲੈ, ਨਾ ਮੁੜ ਕੇ ਆ ਕੇ ਲਵਾ ਲਾ, ਨਹੀਂ ਤੇ ਫਿਰ ਮਾਂ ਦੇ ਕੱਛੇ ਵਾੜਦੇ ਨਹੀਂ ਜਾ ਕੇ। ਇਹ ਕੁਝ ਤਾਂ ਕਰਦਾ ਰਿਹਾ ਵਾ, ਸੁਣਦਾ ਹੀ ਨਹੀਂ ਸੀ ਗੱਲ। ਬਥੇਰਾ ਕਹਿਣਾ ਲੋਕਰ ਲੈ ਲੈ, ਲੋਕਰ 'ਚ ਰੱਖ ਲੈ, ਨਹੀਂ ਮਾਂ ਮੇਰੀ ਜੰਦਰਾ ਹੈਗੀ ਹੈ, ਉਹ ਸਾਂਭੇਗੀ, ਲੋਕਰਾਂ 'ਚ ਨਹੀਂ ਮੈਂ ਰੱਖਣਾ। ਲ- ਬੈਂਕਾਂ ਦਾ ਕੀ ਇਤਬਾਰ ਆ? ਦੱਸ ਬੈਂਕ, ਤੂੰ ਦੱਸ ਪੁੱਤਰ ਕਿ ਬੈਂਕਾਂ 'ਚ ਕਿਤੇ ਲੋਕੀ ਸ਼ੁਦਾਈ ਲੋਕਰ ਲੈ ਕੇ ਬੈਠੇ ਆ। ਉਹ ਸੁਣਦਾ ਹੀ ਨਹੀਂ ਸੀ ਗੱਲ। ਲਾ ਦੇ, ਲਾ ਦੇ, ਹੁਣ ਪਾਈ ਆ ਨਾ, ਦੇ ਆਈ ਆ ਨਾ ਵਿਆਹ ਸ਼ਾਦੀ, ਲਾ ਤੇ ਮੈਂ ਮਾਨ ਦੇ ਕੇ ਆਵਾਂ, ਇਸ ਤਰ੍ਹਾਂ ਤੇ ਕਰਦਾ ਸੀ।
ਚਲੋ ਛੱਡੋ ਮੰਮੀ, ਹੁਣ ਤੇ ਸਾਰਾ ਕੁਝ ਸਾਡੇ ਹੱਥ 'ਚ ਆ ਨਾ।
ਹਾਂ,
ਹੁਣ ਤੇ ਇਹ ਪ੍ਰਾਪਰਟੀ, ਗਹਿਣੇ ਤੇ ਇੱਥੋਂ ਤੱਕ ਕਿ ਪੈਨਸ਼ਨ ਉੱਤੇ ਵੀ ਸਾਈਨ ਕਰਾ ਲਏ ਆ ਬਸ।
ਇਹ ਤੇਰੇ, ਹਾਂ ਇਹ ਤੇਰੇ ਪੁੱਤਰ ਤੇਰਾ ਹੀ ਦਿਮਾਗ ਹੈ, ਤੂੰ ਕਰ ਸਕੀ ਹੈ। ਤੇ ਮੈਂ ਕਹਿੰਦੀ ਐਡੀ ਚੰਗੀ ਮਿਹਨਤੀ ਮਿਲੀ, ਐਡੀ ਅਕਲਮੰਦ ਮਿਲੀ, ਇੰਨੇ ਦਿਮਾਗ ਵਾਲੀ ਮਿਲੀ ਹੈ ਕਿ ਉਹਨੇ ਸਾਰਾ ਕੁਝ। ਮੈਂ ਤਾਂ ਬੁੱਢੀ ਹੋ ਰਹੀ ਸਾਰੀ ਉਮਰ, ਮੈਂ ਤਾਂ ਕਰਾ ਹੀ ਨਹੀਂ ਸਕੀ, ਇੰਨੀ ਕੋਸ਼ਿਸ਼ ਕੀਤੀ ਕਰਾ ਹੀ ਨਾ ਸਕੀ। ਗੋਲਡੀ ਨੂੰ ਵੀ ਤੂੰ ਸਮਝਾ ਲਿਆ, ਗੋਲਡੀ ਵੀ ਤੇਰੇ ਆਖੇ ਲੱਗ ਗਿਆ, ਨਹੀਂ ਤੇ ਕੰਮ ਕਿੱਥੇ ਹੋਣਾ ਸੀ, ਨਹੀਂ ਸੀ ਹੋਣਾ ਜੇ ਤੂੰ ਨਾ ਕਰਦੀ ਤੇ। ਇਹ ਤੇ ਕਿਰਨ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀ, ਤੁਸੀਂ ਸਾਰਾ ਕੁਝ ਹੀ ਗੋਲਡੀ ਨਾਂ ਤੇ ਆਪਣੇ ਨਾਂ ਕਰਾਇਆ, ਮੇਰੇ ਨਾਲ ਸੀ ਕੁਝ ਲੱਗ ਸਕਦਾ?
ਨਹੀਂ ਨਹੀਂ ਮੰਮੀ, ਆਪਾਂ ਤੇ ਸਾਰਾ ਕੁਝ ਤੁਹਾਡੇ ਨਾਮ ਹੀ ਕਰਨਾ ਚਾਹੁੰਦੇ ਸੀ, ਪਰ ਅੱਜ ਕੱਲ ਰੂਲ ਬਦਲ ਗਏ ਆ, ਬੜਾ ਉਹਨਾਂ ਨੇ ਹੋਰ ਤਰ੍ਹਾਂ ਦਾ ਸਿਸਟਮ ਜਿਹਾ ਕਰ ਲਿਆ ਵਾ। ਆਪਾਂ ਤੇ ਇਹੋ ਹੀ ਚਾਹੁੰਦੇ ਸੀ ਤੁਹਾਡੇ ਨਾਮ ਹੋਵੇ, ਪਰ ਜੇ ਇਹ ਸਾਰੀ ਪ੍ਰਾਪਰਟੀ ਤੁਹਾਡੇ ਨਾਮ ਹੋ ਜਾਂਦੀ ਨਾ, ਤੇ ਆ ਬੁੜੀ ਕੱਲ੍ਹ ਨੂੰ ਫੇਰ ਕੋਈ ਪੰਗਾ ਪਾ ਸਕਦੀ ਸੀ, ਫੇਰ ਤੁਹਾਨੂੰ ਉਹੀ ਸਾਰਾ ਕੁਝ ਕਰਨਾ ਪੈਣਾ ਸੀਗਾ।
ਨਾ ਨਾ ਬਾਬਾ, ਮੈਂ ਨਹੀਂ ਕਰਦੀ, ਠੀਕ ਹੈ, ਜੋ ਕੀਤਾ ਠੀਕ ਕੀਤਾ।
ਮੇਰਾ ਤੇ ਸੁਪਨਾ ਸੀਗਾ ਕਿ ਇਹ ਸਾਰਾ ਕੁਝ ਤੁਹਾਡੇ ਨਾਮ ਹੁੰਦਾ, ਪਰ ਇੱਕ ਗੱਲ ਹੋਰ ਮੰਮੀ, ਜੇ ਇਹ ਸਾਰਾ ਕੁਝ ਤੁਹਾਡੇ ਨਾਮ ਹੋ ਜਾਂਦਾ ਨਾ, ਤੇ ਆ ਕੱਲ ਨੂੰ ਭੂਆ ਨੇ ਫੇਰ ਵੀ ਤੁਹਾਡੇ ਤੇ ਕੇਸ ਕਰ ਦੇਣਾ ਸੀ, ਕੋਈ ਵੱਡਾ ਪੰਗਾ ਪਾ ਦੇਣਾ ਸੀ, ਤੁਹਾਨੂੰ ਤੇ ਪਤਾ ਹੀ ਆ ਉਹਦਾ। ਤਾਂ ਕਰਕੇ ਨਾ ਆਪਾਂ ਸਾਰਾ ਕੁਝ ਆਪਣੇ ਨਾਮ ਲਵਾ ਲਿਆ, ਨਾਲੇ ਤੁਹਾਡਾ ਹੋ ਗਿਆ ਸਾਡਾ ਹੋ ਗਿਆ, ਇੱਕੋ ਹੀ ਗੱਲ ਆ, ਕੋਈ ਫਰਕ ਥੋੜਾ, ਕੁਝ ਵੰਡਿਆ ਥੋੜਾ ਸਾਡੇ ਤੁਹਾਡੇ ਦੇ ਵਿੱਚ, ਹਨਾ?
ਠੀਕ, ਬਹੁਤ ਸਿਆਣੀ ਹੈ ਤੂੰ। ਮੈਂ ਕਹਿੰਦੀ ਚੰਗਾ ਹੀ ਕੀਤਾ, ਜੋ ਕੀਤਾ ਚੰਗਾ ਹੀ ਕੀਤਾ। ਮੇਰੇ ਵਰਗੀ ਪਾਗਲ ਨੂੰ ਪਤਾ ਹੀ ਨਹੀਂ ਸੀ ਲੱਗਣਾ ਕਿ ਕੀ ਕਾਨੂੰਨ ਹੈ ਤੇ ਕੀ ਨਹੀਂ, ਨਵੇਂ ਨਵੇਂ ਕਾਨੂੰਨ ਆ ਗਏ ਆ। ਠੀਕ ਕੀਤਾ ਜੋ ਕੀਤਾ, ਕੋਈ ਗੱਲ ਨਹੀਂ, ਸਾਡਾ ਕੋਈ ਨਹੀਂ ਵੰਡਿਆ ਹੈ। ਮੇਰੇ ਵੀ ਨਾ ਹੋਇਆ, ਮੇਰੇ ਪੁੱਤਰ ਦੇ ਨਾ ਹੋਇਆ, ਮੇਰੀ ਧੀ ਦੇ ਨਾ ਹੋਇਆ, ਮੈਂ ਕੋਈ ਫਰਕ ਨਹੀਂ ਮੈਨੂੰ ਹੈਗਾ। ਠੀਕ ਹੈ, ਹੈ ਤੇ ਆਪਣੇ ਘਰ 'ਚ ਹੀ ਹੈ ਨਾ, ਗੱਲ ਖਤਮ ਹੋਈ ਸਾਡੇ।
ਹਾਂਜੀ ਹਾਂ ਹਾਂਜੀ ਮੰਮੀ, ਉਹ ਸਭ ਛੱਡੋ ਤੇ ਆ ਸਮਾਨ ਵੇਖੋ, ਆਹ ਵੇਖੋ ਜਰਾ ਕਿੰਨੇ ਸੋਹਣੇ ਆ ਇਹ ਵਾਲੇ ਟੋਪਸ, ਆ ਸੈੱਟ ਦੇ ਨਾਲ ਮੈਚ ਕਰਨ ਦੇ ਆ।
ਹਾਂ ਬਸ ਠੀਕ। ਹਾਂ ਵਾਕਈ ਬਹੁਤ ਸੋਹਣੀ ਸੈੱਟ ਦੇ ਨਾਲ ਦੇਗੀ।
ਕਿਰਨ,
ਆ ਛੋਟੇ ਛੋਟ
ਪਸ਼ਵਿੰਦਰ,
ਹੁਣ ਇਹਨੂੰ ਕੀ ਹੋ ਗਿਆ ਵਾ? ਛੱਡੋ ਪਰਾਂ ਮੰਮੀ,
ਇਹਨੇ ਇਹਨੇ ਹੁਣ ਬੋਲੀ ਜਾਣਾ ਹੀ ਹੁਣ।
ਛੱਡੋ ਪਰਾਂ। ਆਹ ਵੇਖੋ ਤੇ ਆਹ ਵੇਖੋ ਕਿੰਨੇ ਪੁਰਾਣੇ ਨੇ
ਹਾਂ,
ਕਿਰਨ,
ਸਾਂਭ ਕੇ ਰੱਖੇ।
ਉਹ ਮਸਾ ਜਾਨ ਛੁਟਾਈ ਤੇ ਫੇਰ ਉਹੀ ਫੇਰ ਚੰਮੜ ਗਈ।
ਛੱਡੋ ਪਰਾਂ, ਇਹਦੀ ਗੱਲ ਵੱਲ ਇੰਨਾ ਧਿਆਨ ਨਾ ਦਿਓ।
ਹਾਏ, ਇਹ ਤੇ ਕਿੱਡੇ ਸੋਹਣੇ ਆ।
ਪਸ਼ਵਿੰਦਰ, ਛੇਤੀ ਆ ਇੱਧਰ,
ਕਿੱਡੇ ਸੋਹਣੇ।
ਹਾਂ,
ਮੇਰੀ ਗੱਲ ਸੁਣ।
ਉਹ ਸੁਣ ਲੈਨੇ ਆਨੇ ਆ
ਆਹ ਦੇਖੋ।
ਝੁਮਕੇ।